पंजाब सरकार कारी प शुरुआत जो कि अज बस सर्विस सेवा दे नाल शुरुआत की थी। अरविंद केजरीवाल ते सरदार भगवंत मान जी दे सहयोग सेवा मुहिम करवाई गई सरदार हरदीप सिंह मुंडिया जी ने यह सेवा सनेवाल हलका दे विच पहल की थी। ਜਿਸ ਵਿੱਚ ਇਹ ਸੇਵਾ ਸਾਨੇਵਾਲ ਹਲਕਾ ਦੇ ਲੱਗਦੇ ਪਿੰਡਾਂ ਦੇ ਵਿੱਚ ਜਾ ਕੇ ਮੁਹਿੰਮ ਕਰਾਈ ਜਾਏਗੀ ਅਤੇ ਇਸ ਵਿੱਚ ਟੈਸਟ ਵੀ ਫਰੀ ਕੀਤੇ ਜਾਣਗੇ ਨਾਲ ਨਾਲ ਦਵਾਈਆਂ ਵੀ ਫਰੀ ਦਿੱਤੀਆਂ ਜਾਣਗੀਆਂ ਅਤੇ ਮਰੀਜ਼ ਦੀ ਸਿਹਤ ਨੂੰ ਦੇਖਦੇ ਹੋਏ ਐਡਮਿਟ ਵੀ ਕੀਤਾ ਜਾਏਗਾ ਮੈਂ ਤੁਹਾਡਾ ਰਿਪੋਰਟਰ ਯਸ਼ਪਾਲ ਸਾਨੇਵਾਲ ਤੋਂ ਸਤਿਗੁਰੂ ਗੁਰੂ ਘਰ ਖੜਿਆ ਗੁਰਦੁਆਰਾ ਰੇਡੂ ਸਾਹਿਬ ਖੜਿਆ ਬਾਬਾ ਜੀ ਬਹੁਤ ਕਿਰਪਾ ਹੋਈ ਪਰਮਾਤਮਾ ਦੀ ਕਿਰਪਾ ਨਾਲ ਸਦੀ ਪਾਰਟੀ ਆਮ ਆदमी ਪਾਰਟੀ ਦੇ ਮੁਖੀ ਲਰਵਿੰਦ ਕੇਜਰੀਵਾਲ ਜੀ ਵੱਲੋਂ ਮੁੱਖ ਮੰਤਰੀ ਪੰਜਾਬ ਸਦਾ ਭਗਵਾਨ ਸਿਮਾਨ ਜੀ ਵੱਲੋਂ ਸ਼ੁਰੂ ਤੋਂ ਹੀ ਜਦੋਂ ਦੀ ਪਾਰਟੀ ਬਣੀ ਹੈ ਅਸੀਂ ਸੁਰਜਗਤ ਐਜੂਕੇਸ਼ਨ ਸਿਹਤ ਸੁਵਿਧਾਵਾਂ ਉਹ ਜਿਹੜਾ ਕੰਟੀਨਿਊ ਜਾਰੀ ਰੱਖਿਆ ਹੋਇਆ ਸੋ ਅੱਜ ਪਰਮਾਤਮਾ ਦੀ ਕਿਰਪਾ ਨਾਲ ਅੱਜ ਅਸੀਂ ਹਲਕਾ ਸਾਨ੍ਹੇਵਾਲ ਦੇ ਵਿੱਚ ਜੋ ਕਿ ਹਨ ਕਹਾਂ ਹਲਕਾ ਸਾਨ੍ਹੇਵਾਲ ਦਾ ਮੈਂ ਸੇਵਾਦਾਰ ਸੋ ਹਲਕਾ ਸਾਨ੍ਹੇਵਾਲ ਦੀਆਂ ਪਿੰਡਾਂ ਦੇ ਸਾਡੇ ਬਜ਼ੁਰਗਾਂ ਦੀਆਂ ਜੋ ਮਾਵਾਂ ਦੀਆਂ ਸਿਹਤ ਨੂੰ ਠੀਕ ਰੱਖਦੇ ਹੋਏ ਅੱਜ ਅਸੀਂ ਆਪਣੇ ਪਿੰਡਾਂ ਦੀ ਵਾੜਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਖਲੀਨ ਆਮ ਆਦਮੀ ਕਲੀਨਰ バス ਸੇਵਾ ਜਿਹੜੀ ਇਹ ਸ਼ੁਰੂਆਤ ਕੀਤੀ ਹੈ ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਹੈ ਪ੍ਰਮਾਤਮਾ ਹਲਕੇ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੋ ਜੇ ਪ੍ਰਮਾਤਮਾ ਲੋੜ ਨਾ ਪਾਵੇ ਕੋਈ ਬਿਮਾਰ ਹੁੰਦਾ ਹੈ ਸੋ ਇਸ ਬੈਗ ਦੇ ਵਿੱਚੋਂ ਫਰੀ ਦਵਾਈ ਲੈ ਸਕਦਾ ਆਪਣਾ ਫਰੀ ਇਲਾਜ ਕਰਾ ਸਕਦਾ ਫਰੀ ਟੈਸਟ ਕਰਾ ਸਕਦਾ ਸੋ ਹਲਕਾ ਸਾਂਹਿਆ ਦੇ ਸੰਗਤ ਵਾਸਤੇ ਹਲਕਾ ਸਾਂਹਿਆ ਦੇ ਹਰ ਰੋਜ਼ ਇੱਕ ਪਿੰਡਾਂ ਦੇ ਵਿੱਚ ਇਹ ਵੰਡ ਜਾਵੇਗੀ ਸੋ ਮੈਂ ਅਰਵਿੰਦ ਕੇਜਰੀਵਾੜ ਦੀ ਸੋਚ ਨੂੰ ਵਰਕਲਾ ਦੇ ਖਿੜੇ ਹੋਏ ਇਹ ਜਿਹੜੀ バス ਸੇਵਾ ਆਪਣੇ ਹਲਕਾ ਸਾਹਨੇਵਾਲ ਦੇ ਲੋਕਾਂ ਦੇ ਲਈ ਅੱਜ ਸਮਰਪਿਤ ਕਰ ਰਿਹਾ। ਸੋ ਪੂਰੀ ਟੀਮ ਦਾ ਧੰਨਵਾਦ ਜਿਹੜੀ ਪੂਰੀ ਟੀਮ ਨੇ ਸਾਥ ਦਿੱਤਾ ਤੇ ਪੂਰੀ ਟੀਮ ਨੇ ਇਹ ਵੀ ਵਾਦਾ ਕੀਤਾ ਕਿ ਅਸੀਂ ਹਰ ਰੋਜ਼ ਆਪ ਨਾਲ ਜਾ ਕੇ ਇਹ ਜਿਹੜੀ バス ਦੀ ਸੇਵਾ ਲੋਕਾਂ ਤੱਕ ਪਹੁੰਚਾਵਾਂਗੇ ਤੇ ਲੋਕਾਂ ਨੂੰ ਇਹ ਸਾਰੀ ਜਿਹੜੀ ਕਲੀਨਿਕ ਦੀ ਸਹੂਲਤ ਆ ਉਹ ਪਿੰਡ-ਪਿੰਡ ਜਾ ਕੇ ਲੋਕਾਂ ਦੇ ਸਹੂਤ ਦਵਾਂਗੇ। ਸੋ ਮੈਂ ਅਲਕਾ ਸਾਹਮਿਆ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ ਵੀ ਆ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਕਿ ਜਿਹੜੀ ਬਾਸੇਵਾਜ ਤੋਂ ਕਲੀਨਿਕ ਬਾ ਜਿਹੜਾ ਬਾਸੇਵਾ ਸਵਾਦ ਹੋਈ ਹੈ ਸੋ ਇਹ ਆਮ ਆਦਮੀ ਕਲੀਨਿਕ ਬਾ ਸੇਵਾ ਇਹ ਪਿੰਡ ਪੰਡਾਵੇਗੀ ਜਿਸ ਵੀ ਕੋਈ ਭਰਾ ਨੂੰ ਕੋਈ ਆਪਣਾ ਟੈਸਟ ਕਰਾਉਣਾ ਹੋਵੇ ਕੋਈ ਉਹ ਕੋਈ ਅੱਗੇ ਡਾਕਟਰਾਂ ਕੋਲ ਖਵਾ ਸਕਦਾ ਉਹਦਾ ਸਾਰਾ ਇਲਾਜ ਜਿਹੜਾ ਉਹਦੀ ਟੋਟਲ ਮੈਡੀਸਨ ਜਿਹੜੀ ਉਹ ਅਸੀਂ ਉਹ ਫਰੀ ਦੇਵਾਂਗੇ ਬਹੁਤ ਬਹੁਤ ਧੰਨਵਾਦ ਸਾਰੇ ਸਾਡੀ ਕਾਉਂਸਲਰ ਸਹਿਬਾਨ ਬਲਾਕ ਪ੍ਰਧਾਨ ਸਹਿਬਾਨ ਸਾਡੇ ਵਾਰਡ ਦੇ ਚੇਅਰਮੈਨ ਸਾਹਿਬ ਸਾਰੇ ਵਰਕਰ ਸਹਿਬਾਨ ਸਾਡੇ ਖਾਸ ਕਰਕੇ ਮਿਲਿਆ ਹੋਵੇ ਵੀ ਸਾਰੇ ਰਤਨਵਾਦੀਆਂ ਕਿ ਉਹਨਾਂ ਨੇ ਅੱਜ ਇਸ ਅਰਦਾਸ ਵਿੱਚ ਸ਼ਾਮਲ ਹੋ ਕੇ ਪੂਰ ਕਰ ਵਿੱਚ ਹਾਜ਼ਰੀ ਲਵਾਈ ਤੇ ਸਾਡੀ ਸਾਰੀ ਟੀਮ ਖੜੀ ਹੈ ਸਾਰੇ ਸੇਵਾਦਾਰ ਬਣ ਕੇ ਸੇਵਾ ਨੂੰ ਨਿਭਾਉਣਗੇ ਤੇ ਸੇਵਾ ਇਸ ਤਰ੍ਹਾਂ ਕੰਟੀਨਿਊ ਚਲਦੀ ਰਹੇ